ਆਏ ਹਾਂ ਪਿੰਡ ਕੋਟਾਂ ਲਾਗੇ ਔਰੰਗਜ਼ੇਬ ਦੀ ਪੁਰਾਣੇ ਸਮੇਂ ਦੀ ਇਹ ਸਾਢੇ ਤਿੰਨ ਸੌ ਸਾਲ ਪੁਰਾਣੀ ਸਰਾਂ ਜੀ ਇਹ।
ਅੰਦਰ ਜਾ ਰਹੇ ਹਾਂ।
ਅਸੀਂ ਅੰਦਰ ਜਾ ਰਹੇ ਹਾਂ। ਇਹਦੇ ਵਿੱਚ ਰੋਕਥਾਮ ਲਾਈ ਹੋਈ ਆ ਪੰਜਾਬ ਸਰਕਾਰ ਨੇ, ਕਹਿੰਦੇ ਵੀ ਕਿਸੇ ਨੇ ਅੰਦਰ ਨਹੀਂ ਜਾਣਾ। ਬਹੁਤ ਹੀ ਢਹੀ ਹੋਈ ਹੈ ਇਹ ਜਗ੍ਹਾ, ਦੇਖ ਲਓ। ਕਹਿੰਦੇ ਵੀ ਭੂਤਾਂ ਚੜੇਲਾਂ ਬਹੁਤ ਹੋ ਸਕਦੀਆਂ ਨੇ।
ਇਹਦੇ ਹਨੇਰਾ।
ਹਨੇਰਾ ਪਿਆ ਦੇਖੋ ਜੀ। ਇਹ ਮੈਨੂੰ ਲੱਗਦਾ ਆਹ ਤਾਂ ਸਾਡੇ ਪਰਛਾਵੇਂ ਨੇ, ਡਰੋ ਨਾ। ਇੱਧਰ ਕੀ ਚੱਕਰ ਆ, ਕਿਤੇ ਹੋਰ ਹੀ ਨਾ ਇੱਥੇ ਸਾਨੂੰ ਵੀ ਕੈਦ ਹੋ ਜਾਈਏ ਅਸੀਂ ਵੀ। ਦੇਖ ਲਓ ਜੀ, ਬਸ ਇੱਥੋਂ ਬੰਦ ਹੁੰਦੀ ਹੈ। ਸਾਢੇ ਤਿੰਨ ਸੌ ਸਾਲ ਪੁਰਾਣੀ ਇਹ ਸਰਾਂ ਜੀ ਔਰੰਗਜ਼ੇਬ ਦੀ। ਮੈਨੂੰ ਲੱਗਦਾ ਇੱਥੇ
ਇਹ ਕਮਰਾ ਠੰਡਾ ਪਿਆ ਓਏ।
ਦੇਖੋ ਜੀ, ਆਹ ਦੇਖ ਲਓ ਜੀ, ਚੂਨਾ ਕਿੰਨਾ ਖਰਾਬ ਹੋਇਆ ਪਿਆ, ਦੇਖ ਲਓ ਜੀ।
ਇਹ ਖੜਕਾ ਲਾਇਆ ਇੱਧਰ ਖਾ
ਪਰ ਅਸੀਂ ਦੋ ਹੀ ਬੰਦੇ ਦਲੇਰ, ਇੱਕ ਚੋਮੂ ਵਾਲਾ ਸਨੀ
ਹੈਲੋ।
ਅਤੇ ਦੂਜਾ ਜਗਦੀਪ ਸਿੰਘ ਮੌਲਾ ਮਲੌਦ ਦੀ ਧਰਤੀ ਤੋਂ। ਦੋ ਹੀ ਅੰਦਰ ਆਏ ਆ। ਇੱਥੇ ਕਿਲ੍ਹੇ ਦੇ ਵਿੱਚ ਕੋਈ ਨਹੀਂ ਆ ਰਿਹਾ। ਸਿਕਿਉਰਿਟੀ ਗਾਰਡ ਸਪੈਸ਼ਲ ਉੱਥੇ ਗੇਟ 'ਤੇ ਆ, ਉਹ ਕਹਿੰਦਾ ਵੀਡੀਓ ਨਹੀਂ ਬਣਾਉਣੀ, ਤੁਹਾਨੂੰ ਉਹਦੀ ਵੀਡੀਓ ਦਿਖਾਉਣੀ ਸੀ ਅਸੀਂ ਨੇ, ਅਤੇ ਉਹਨਾਂ ਨੇ ਬੰਦ ਕੀਤਾ ਹੋਇਆ, ਕਹਿੰਦੇ ਅੰਦਰ ਨਹੀਂ ਜਾਣਾ ਅਤੇ ਕਹਿੰਦੇ ਇੱਧਰੋਂ ਗੇੜਾ ਦੇ ਕੇ ਆ ਜਾਣਾ। ਆਹ ਦੇਖ ਲਓ ਜੀ, ਤੁਹਾਨੂੰ ਦਿਖਾਉਣੇ ਆ। ਇੱਥੇ ਇੱਕ ਸੌ ਵੀਹ ਕਮਰੇ ਨੇ ਜੀ ਇੱਥੇ।
ਕਮਰੇ ਵੀ ਦਿਖਾ ਇੱਕ ਸੌ ਵੀਹ।
ਇਹ ਔਰੰਗਜ਼ੇਬ ਦੀ ਸਰਾਂ ਪੁਰਾਣੀ। ਆਹ ਦੇਖ ਲਓ ਲਿਖਿਆ ਹੋਇਆ, ਸੂਚਨਾ ਫੋਟੋ ਖਿੱਚਣਾ ਮਨ੍ਹਾ ਹੈ, ਵੀਡੀਓ ਬਣਾਉਣੀ ਮਨ੍ਹਾ ਹੈ। ਇਹ ਸਮਾਰਕ ਪੰਜਾਬ ਸਰਕਾਰ ਨੇ ਪ੍ਰਾਚੀਨ ਇਤਿਹਾਸਕ ਇਤਿਹਾਸਕ ਸਮਾਰਕਾਂ ਅਤੇ ਪੁਰਾਤਨ ਸਥਾਨਾਂ ਅਤੇ ਅਵਸ਼ੇਸ਼ਾਂ ਨਾਲ ਸੰਬੰਧੀ ਸੰਨ ਆ ਗਾਹਾਂ ਆਪਾਂ ਨੂੰ ਸੰਨ ਦਾ ਪਤਾ ਨਹੀਂ ਲੱਗ ਰਿਹਾ ਕੀ ਲਿਖਿਆ ਹੋਇਆ, ਦੇ ਐਕਟ ਅਨੁਸਾਰ ਸੁਰੱਖਿਅਤ ਹੈ। ਜੇ ਕੋਈ ਵਿਅਕਤੀ ਇਸ ਸਮਾਰਕ ਨੂੰ ਕਿਸੇ ਤਰ੍ਹਾਂ ਦੀ ਨਾਸ਼ ਕਰੇਗਾ, ਹਿਲਾਵੇਗਾ, ਖਰਾਬ ਕਰੇਗਾ, ਬਦਲੇਗਾ, ਵਿਗਾੜੇਗਾ ਜਾਂ ਹਾਨੀ ਪਹੁੰਚਾਏਗਾ, ਉਹ ਉਪਰੋਕਤ ਐਕਟ ਦੇ ਨਿਯਮਾਂ ਅਨੁਸਾਰ ਚਾਰ ਹਜ਼ਾਰ ਰੁਪਏ ਤੱਕ ਦਾ ਜੁਰਮਾਨੇ ਦਾ ਭਾਗੀ ਹੋਵੇਗਾ, ਤਿੰਨ ਮਹੀਨੇ ਤੱਕ ਦੀ ਕੈਦ ਦੀ ਸਜ਼ਾ ਹੋਵੇਗੀ। ਇਹ ਦੇਖ ਲਓ ਜੀ, ਆਹ ਦੇਖ ਲਓ, ਇਹ ਚਾਰ ਦੀਵਾਰੀ ਉਹ ਟੈਂਕੀ ਦੇ ਕੋਲੋਂ ਇੱਧਰ ਤੱਕ ਖੰਡਰ ਹੋਇਆ ਪਿਆ ਜੀ ਇਹ ਜਮਾਂ ਹੀ। ਲਓ ਜੀ, ਬਹੁਤ ਢਹਿਆ ਹੋਇਆ ਜੀ ਇਹ ਕਿਲ੍ਹਾ।
ਕਮਰੇ ਵੀ ਦਿਖਾ ਇੱਧਰ ਇੱਕ ਸੌ ਵੀਹ।
ਕਮਰੇ ਤੁਹਾਨੂੰ ਦਿਖਾ ਰਹੇ ਹਾਂ, ਇੱਕ ਸੌ ਵੀਹ ਕਮਰੇ ਨੇ ਜੀ ਇਹਦੇ ਵਿੱਚ। ਪੰਦਰਾਂ ਪੰਦਰਾਂ ਦੀ ਤਹਿ ਲੱਗੀ ਹੋਈ ਹੈ ਇੱਕ ਇੱਕ ਸਾਈਡ ਦੀ। ਹੁਣ ਉਹ ਦੇਖੋ ਜੀ, ਮੇਰਾ ਹੱਥ ਬਾਹਲਾ ਖਰਾਬ ਹੋ ਗਿਆ ਮਿੱਟੀ ਦੇ ਨਾਲ। ਆਹ ਦੇਖ ਲਓ ਜੀ, ਲਵੇ ਜਾ ਕੇ
ਤੇ ਉਰੇ ਆ ਜਾ, ਉਰੇ ਆਹ ਦਰਵਾਜ਼ਾ ਵੀ।